ਜਾ ਰਿਹਾ ਜੀ ਐਮਪੀ ਤੋਂ ਰਾਜਸਥਾਨ ਸਸਿਆਕਾਲ ਸਵਾਗਤ ਹੈ ਜੀ ਤੁਹਾਡਾ ਆਪਣੀ ਨਵੀਂ ਵੀਡੀਓ ਤੇ ਆਪਣਾ ਜੀ ਅੱਜ ਦਾ ਕਿ ਆਪਾਂ ਜਾਏ ਦਸ਼ਮੇਸ਼ ਕੋਲੇ ਸਾਹਮਣੇ ਚੱਲ ਰਹੀ ਆ ਇੱਥੋਂ ਕਿਉਂਕਿ ਆਪਣਾ ਤਕਰੀਬਨ 3 3 ਕਿਲੋਮੀਟਰ ਦਾ ਫਾਸਲਾ ਹੈ ਜਿੱਥੇ ਆਪਣੀ ਮਥਾੜੂ ਚਲਦੀ ਆ ਦਸ਼ਮੇਸ਼ ਚਲਦੀ ਆ ਤੇ ਇਸ ਮੇਜ਼ ਕੋਲੇ ਤੇ ਮੈਨੂੰ ਇਹ ਲੱਗਾ ਇਹ ਕਰ ਕਰ ਰਿਹਾ ਯਾਰ ਉਹ ਪਿਲਾ ਦੇ ਇਹ ਖੇਡ ਲੈ ਕੇ ਕੰਮ ਕਰ ਰਹਾ ਹੈ ਇਹ ਕੰਮ ਕਰ ਰਿਹਾ ਹੈ ਕੰਮ ਐਸੇ ਥੋੜੀ ਹਤੀ ਹੈ ਮੈਨੂੰ ਜਿਦ ਲੱਗ ਰਿਹਾ ਖੇਡਦਾ ਹੈ ਇਹ ਜੀ ਰੋ ਲੇਟਾ ਮਸ਼ੀਨ ਦੀਆਂ ਬੰਦ ਹੋ ਗਈਆਂ ਤਕਰੀਬਨ ਕੋਈ ਸੈਲਫ ਕੋਲ ਤਾਰ ਹਿੱਲੀ ਆ ਚਾਹੇ ਕਿਦੋਂ ਵੀ ਸੋਚ ਕੋਲੇ ਜੈ ਸੈਲਫ ਕੋਲੋਂ ਕਿ ਮੈਨੂੰ ਨਾਲ ਸਵੇਰੇ ਦੱਸਿਆ ਕਿ ਤਾਰ ਇਸ ਤਰ੍ਹਾਂ ਹੈ ਅਲਗੀ ਲੇਟਣੇ ਜਗੀਆਂ ਜੇਕਰ ਇਹ ਰਾਤ ਦੱਸਦੇ ਆਪਾਂ ਇਹਦੀਆਂ ਤਾਰਾਂ ਤੋਂ ਲਾ ਕੇ ਸੱਟ ਕਰ ਦੇਣਾ ਅਸੀਂ ਇਹਨੂੰ ਤੇ ਇਹ ਰਾਤ ਕਨੇ 12 ਵਜੇ ਤੱਕ ਮਸ਼ੀਨ ਚੱਲੂਗੀ ਜਿਹੜੀ ਇਹਨਾਂ ਨੇ 7 ਵਜੇ ਬੰਦ ਕਰਤੀ ਆ ਦੱਸੇ ਇਹਨਾਂ ਦਾ ਫਰਜ਼ ਬੰਦਾ ਹੈ ਹੈ ਆਪਣੇ ਆਪ ਦੇ ਡਰਾਈਵਰ ਨੇ ਕੋਈ ਬਗਾਨਾ ਦਾ ਬੰਦਾ ਨਹੀਂ ਰੱਖਿਆ ਤਾਂ ਕਰਕੇ ਨਹੀਂ ਯਾਰ ਕਰਦੇ ਕੀ ਆ ਇਹ ਇਹ ਕੁਝ ਕਰ ਰਿਹਾ ਹੈ ਨੇ ਮੇਰੇ ਖਿਆਲ ਸਾਬ ਕਿਆ ਦੇਖ ਰਹਾ ਹੈ ਇਹ ਅਜੇ ਤੋਂ ਦੋ ਕਿਹੜੇ ਲਾਇਆ ਤਿੰਨ ਮਸ਼ੀਨਾਂ ਇੱਥੋਂ ਕਿੰਨੇ ਥੱਲੇ ਅਗਲੇ ਪਾਸੇ ਪਾਈਏ ਪਲੇਟ ਰੱਪੀ ਮੜਾਏ ਥੱਲੇ ਪਰੋਂ ਇੱਥੋਂ ਉੱਥਰ ਕਰਮਣਾ ਛੱਡ ਦੇ ਕੱਢੀ ਬਸ ਠੀਕ ਹੈ ਹੁਣ ਸਹੀ ਬਾਹਰ ਕਿਹੜੇ ਪਾਸੇ ਪਾਈ ਕਰੀਂਦੇ ਇੱਧਰ ਆਈ ਮੈਂ ਵੇਖਾਂ ਆਈ ਨਹੀਂ ਅਗਲੇ ਪਾਸੇ ਪਿਛਲੇ ਪਾਸੇ ਬਸ ਠੀਕ ਹੈ ਕਾਸ਼ ਦੇ ਨੂੰ ਲੈਟਾ ਹੋਣਾ ਮੈਂ ਤਾਂ ਹੈ ਦੁਕਾਨ ਤੇ ਯਾਰ ਕਾਰ ਦੇ ਤਾਂ ਰਾਤ ਕਿਨੇ ਦੱਸਣਾ ਹੀ ਹਾਂ ਤੇ ਰਾਤ ਦੱਸੋ ਵੀ ਲੈਟਾ ਨਹੀਂ ਜਗਦੀ ਹਾਂ ਰਾਤ ਵੀ ਜਦ ਪਹਿਲਾਂ ਚੱਲਦੇ ਜਾਂਦੇ ਨੇ ਫਿਰ ਬੰਦ ਹੋ ਜਾਂਦੇ ਆਪਾਂ ਸਿਆਪਾ ਦੱਸਤਾ ਦੇਣਾ ਮੈਨੂੰ ਪਹਿਲੇ ਉਹ ਕਾਰਨਾ ਕਿਆ ਬੋਲ ਰਾ ਇਹ ਇਹ ਤਾਂ ਨਾਨਾ ਥਾ ਐਕਾ ਇਹਨਾਂ ਨੇ ਨਾਨਾ

ਕਿਤਨਾ ਵਿਗੋ ਇਹ ਤਾਂ 3 ਲੀਟਰ ਬੰਗਾ ਅੱਧੇ ਕੋ ਨਰਾਮ ਕੁਛ ਹੋਲ ਨੂੰ ਨਾ ਆਪਣਾ 2.5 ਗਾਇਸ 2.5 ਹੈ ਕਹਾਂ ਦਾ ਕਹ ਉਹ ਜੋ ਚੀਟੀ ਕਣਕ ਉੱਪਰ ਉੱਪਰ ਵਾਲ ਦਿਖ ਰਹੀ ਹੈ ਹਾਂ ਨੇੜੋ ਹੈ ਹਾਂ ਹਾਂ ਨਹੀਂ ਸਹੀ ਸਹੀ ਉੱਪਰ ਆ ਗਿਆ ਹੈ ਵੀਡੀਓ ਬਣੀ ਰਹੀ ਹੈ ਤੁਹਾਰੇ ਨਾਲ ਇਧਰ ਕੋਈ ਕੋਈ ਬੰਦੇ ਆਏ ਤੁਹਾਰੇ ਗਾਮੇ ਬਹੁਤ ਇਮਾਨਦਾਰ ਹੈ ਬਿੱਗਾ ਫਿਕਸ ਬੋਲਾਤੇ ਹੈ ਕਈ ਕਈ ਹੈ ਇਤਨਾ ਮਾੜਾ ਬੰਦਾ ਹੈ ਕਿ ਨਾ ਹਮਾ ਹਮਾਰੇ ਇਆ ਜਿਆਦਾ ਐਸਾ ਨਹੀਂ ਕਰਦੇ ਹਮਾਰੇ ਇਆ ਇਧਰ ਹੈ ਪਰ ਲੇਕਿਨ ਇਤਨਾ ਨਹੀਂ ਕਰਦੇ ਹਾਂ ਉਹ ਪਤਾ ਚੱਲ ਜਾਂਦਾ ਹਮਾਰਾ ਅਬ ਇਸਨੇ ਦੱਸਾਇਆ ਕਿ ਢਾਈ ਇਹ ਪੂਰਾ ਤੀਨ ਹੀ ਹੈ ਉਹ ਉਧਰ ਰਿਕਾਰਡ ਕੇ ਢਾਈ ਹੈ ਪਿੱਛੇ ਪਿੱਛੇ ਵਾਲਾ ਠੀਕ ਹੈ ਉਹਨੂੰ ਛੋੜ ਦਿਆ ਨੇ ਇਨਕੇ ਭਾਈ ਦਾ ਹਿੱਸਾ ਥੋੜਾ ਸਹੀ ਬਾਤ ਹੈ ਕੋਈ ਕੋਈ ਮਾਨਦਾਰ ਦੇਖੋ ਜੋ ਦੇਣੇ ਵਾਲਾ ਉੱਪਰ ਵਾਲੇ ਨੇ ਦੇਣਾ ਹੁੰਦਾ ਜੋ ਦੇਣਾ ਹੈ ਅਗਰ ਆਪਾਂ 2 300 ਕੇ ਬਦਲੇ ਮੈਂ ਇੱਕ ਵੀ ਕੰਮ ਬੋਲ ਦੇਗੇ ਹੈ ਕੋ ਆਪਣਾ ਥੋੜੀ ਰਹੇਗਾ ਇੱਕ ਵੀ ਕਬੋ ਨਿਕਲ ਜਾਗਾ ਜੋ ਆਪਣੇ ਨੇ ਪਹਿਲੇ ਝੂਠ ਬੋਲ ਦੇ ਕੇ ਮੇਰਾ ਹੈ ਨਹੀਂ ਉਹ ਮੇਰਾ ਤੇ ਇਤਨਾ ਹੈ ਹਾਂ ਬੋਲ ਦਿਆ ਚਾਰ ਕੋ ਤਿੰਨ ਬੋਲਤੇ ਹੈ ਸਹੀ ਬੋਲ ਦਿਆ ਇਹਨੂੰ ਕੋ ਸੱਚ ਲਾ ਕੇ चार को तीन बोलते है ना वो हाँ। तो तीन ही रह जाते हैं क्योंकि अपने खुद की खेती को आप एक कम कर रहे हो एक बिग्गा चार को तीन कर रहे हो तो तीन ही भगवान बोलेगा ये तीन की आवाज निकलती है मुंह में तीन ही रहने सही सही ये बात बोली है ना उसका इतना ही होता है निकलेगा तीन का पता दे तीन का इसको ये नहीं पता होता की ये बंदा पता क्या बोलता है कि मैं ही हूँ मेरे मेरे ने जो चल रहा है सब कुछ मैं ही हूँ ऊपर वाला सब कुछ देखता है कि तू मेरा पैसा खा रहा है तो मैं इसको इसका करता हूँ ये काम उसको सब याद सभी किसी ए, का ए, खाना नहीं चाहिए सब, सब फिर बात बात सही बात है हमने ये ना देखो कितने साल पच्चीस तीस साल हो गए काम कर देने कहीं देखा जो काम बताते है ना वो हालात उनके ऐसे रहते हैं दो तीन सौ बदले में झूठ बोलते हैं लोग इनका किधर है ये वाला कितने देर तो बोल रहे हो ये दो दिन की बोल रहे ठीक है।, है दो दिन बाद कटवाएंगे कोई बात नहीं तो जिला है जिला नुकसान हो नहीं करे अपन नुकसान नहीं सर सही बात है उसमें नुकसान हो रहा तो मना कर दिया उस बंदे को नहीं वो तो अभी दो घंटे में बाद चालू हो जाएगी गड्डी हाँ वो थोड़ा जिला है थोड़ा वो सुबह सुबह क्या है हो जाएगा कड़क थोड़ा वही तो है आ उधर देखो जी ਇਨਾ ਇਹਦੀ ਪਿੱਛੇ ਸਲਫਰ ਤਾਰ ਹੋਣ ਮੈਂ ਚੜਿਆ ਉੱਪਰ ਮਸ਼ੀਨ ਦੇ ਤੇ ਜਿਹੜੀ ਮੇਨ ਤਾਰ ਹੈ ਉਤਾਰ ਦੀ ਥੰਬਲ ਰੋਟੀ ਥੱਲੇ ਡਿੱਗੀ ਸੀ ਤੇ ਰਾਤ ਬੰਦਿਆਂ ਨੇ ਮਸ਼ੀਨ ਟਾਈਮ ਨਾਲ ਬੰਦ ਕਰਤੀ 7 ਵਜੇ ਦੱਸਿਆ ਨਹੀਂ ਦੇਖ ਲਓ ਆਪਾਂ ਨੂੰ ਕਿ ਮੈਨੂੰ ਸਵੇਰੇ ਗੱਲ ਕੀਤੀ ਨਹੀਂ ਦੀ ਲੇਟੇ ਨਹੀਂ ਜਗਦੀ ਆ ਮਾਗਰੋ ਤੁਸੀਂ ਰਾਤ ਬਿਸਤਰੇ 'ਚ ਪਏ ਲੰਬੇ ਤੇ ਮੈਂ ਰਾਤ ਤੁਹਾਡੇ ਕੋਲ ਲੰਘਾਂ ਤੇ ਰਾਤ ਹੀ ਮੈਨੂੰ ਦੱਸ ਸਕਦੇ ਵੀ ਆ ਇਸ ਤਰ੍ਹਾਂ ਕੰਮ 7 ਵਜੇ ਆ ਕੇ ਤੇ ਬਿਸਤਰੇ ਆਪਾਂ ਨੂੰ ਜੁੜੇ ਹੋਏ ਤੇ ਟਿੱਕੇ ਜਵਾਨ ਬੰਦੇ ਆਪਣੇ ਸੌਏ ਹੋਏ ਤੇ ਇਹਨਾਂ ਨੇ ਇਹ ਗੱਲ ਦੱਸ ਦਿੰਦੇ ਮੈਨੂੰ ਕਿਤੇ ਵੀ ਲੇਟਾ ਨਹੀਂ ਜਗਦੀ ਆਂ ਤੇ ਮੈਂ ਕੱਲ ਇਹਨਾਂ ਨੂੰ ਸ ਇਹ ਬਾਕੀ ਜੀ ਬੰਨਾਂ ਦਾ ਆਪ ਆਪਣਾ ਸਾਹ ਨਾਲ ਬੰਦੇ ਥੱਕ ਵੀ ਜਾਦੇ ਆ ਅੱਜ ਕੱਲ੍ਹ ਤੁਹਾਨੂੰ ਪਤਾ ਦਿਲ ਬਹੁਤ ਕਮਜ਼ੋਰ ਹੈ ਇਹਨਾਂ ਦੇ ਕਿਉਂਕਿ ਸਰੀਰ ਦੇ ਸਾਹ ਨਾਲ ਹੁਣ ਥਕਾਵਟ ਬਹੁਤ ਹੁੰਦੀ ਹੈ ਬੰਦਾ ਨੂੰ ਤੇ ਸਾਹਮਣੇ ਦਸ਼ਮੇਸ਼ ਚੱਲ ਰਹੀ ਹੈ ਚੋਰਾ ਚੋਰਾ ਚੈੱਕ ਕਰੋ ਬਾਕੀ ਤੁਹਾਨੂੰ ਦੱਸੋਏ ਆਪਾਂ ਇਹ ਤੋਂ ਫਲੈਟ ਹੈ ਸੈਟ ਕਰਨਾ ਫਲੈਟ ਥੋੜਾ ਫਾਲਡ ਹੈ ਕਿਉਂਕਿ ਮਸ਼ੀਨ ਥੋੜੀ ਜਿਹਾ ਚੱਕਰ ਘਟਾਉਦੀ ਆ ਤੇ ਇਹਦਾ ਕਰਾਂਗੇ ਜਦੋਂ ਫਲੈਟ ਨਵਾਂ ਲੈਂਦਾ ਤੇ ਪਾਵਾਂਗੇ ਅੱਜ ਦਿਹਾੜੀ ਲਾ ਕੇ ਪਾਵਾਂਗੇ ਤੇ ਬਾਕੀ ਜੀ ਗੱਲ ਹੁੰਦੀ ਆ ਮੈਨ ਮਾਲਕ ਦੀ ਮਾਲਕ ਚੰਗਾ ਹੋਊਗਾ ਤਾਂ ਸਭ ਕੁਝ ਸਹੀ ਚੱਲਦਾ ਹੈ ਜੇ ਮਾਲਕੀ ਮਸ਼ੀਨ ਦਾ ਮਾੜਾ ਹੋਊਗਾ ਤੇ ਮਸ਼ੀਨ ਨਿਕਾੜਾ ਚੱਲਣਾ ਇਹ ਕਾੜਨਾ ਇਹ ਵਾਲਾ ਇਧਰ ਕਿਤਨਾ ਵੀ ਕਾੜਨੇ ਵਾਲਾ ਹੈ ਇਧਰ ਉਸੇ ਬਾਤ ਕਰੋ ਕਿਨ세 ਉਸਕਾ ਤਾਂ ਕਾੜ ਰਹਾ ਇਨ ਉਸ세 ਬਾਤ ਕਿਆ ਕਰੇਂਗੇ ਹੈ ਨਾ ਬਤ ਤਾਂ ਕਰੋ ਇਨ세 ਕਿਤਨਾ ਕਾੜਨੇ ਵਾਲਾ ਇਨਕਾ ਪੁੱਛੋ ਕਿਤਨਾ ਕਾੜਨਾ 3 ਬੀਗਾ ਅੱਜ ਕਾੜਨਾ ਕੱਲ੍ਹ ਬਸੋ ਬਾਅਦ ਹੀ ਕਰਵਾ ਲੈ ਮੌਸਮ ਖਰਾਬ ਹੋ ਰਿਹਾ ਉੱਪਰ ਜਿੱਲਾ ਹੈ ਗੀਲਾ ਨਹੀਂ ਲਾਗਾ अब तो गाड़ी आई ही है तुम्हारे आसपास वाले सभी के कट जाएंगे तुम्हारा अकेले का रह जाएगा इधर गिले को क्या एक दिन घर पे धूप लगा लेना तो आगे काटना पड़ेगा अपन को है अगर गिल्ला तो नुकसान होगा तो थोड़ा सा सही गल है तुम्हारे बंदे को ये क्यों नहीं पता चलता है अभी ओ कि हमारा खेत है हमारे गेहूँ अभी ऐसे हैं अभी नहीं कटने वाले हैं फिर वो बीच तो में तो गाड़ी तो पिस के फिर बोलते हैं गाड़ी खराब करती है नुकसान करती है ऐसे क्या बोलते हैं है उसको ये नहीं पता अपनी खेती के बारे में के हमारी खेती ऐसी है अभी गिल्ला नहीं कटने वाला दो चार दिन है, पता सब है उनको अच्छा तो वो सोचते आएगी, है आएगी, हाँ, हाँ। तो उसको भेज दो हाँ। तो सही बात बाद में घर को भी दिखा दे क्यूँ की हमारा घर कैसा है बाद में मशीन वाले के ऊपर इल्जाम लगा देते है गाड़ी हमारा नुकसान गया आगे देखो ऐसे करते है तो ਹਾਂ ਇਹ ਪਤਾ ਹਮ ਬਹੁਤ ਦੂਰ ਦੂਰ ਘੁੰਮੇ ਆਏ ਹਾਂ ਮਾਰੇ ਕੋ ਪਤਾ ਕਿਧਰ ਕਿਆ ਚਲਦਾ ਕਿਧਰ ਕਿਆ ਚਲਦਾ ਤੇ ਆਪਾਂ ਹੁਣ ਚੱਲਦੇ ਆ ਜੀ ਮਥਾੜੂ ਕੋਲੇ ਉਹ ਉਧਰ ਚੱਲੀ ਐ ਸੇ 2-3 ਕਿਲੋਮੀਟਰ ਐ ਤੇ ਇੱਥੋਂ ਦਾ ਆਪਣਾ ਇਨਾ ਹੀ ਵਲੌਗ ਆ ਤੇ ਹੁਣ ਚੱਲਦੇ ਆ ਲੈ ਕੇ ਤੁਹਾਨੂੰ ਮਥਾੜੂ ਕੋਲੇ ਕੀ ਜਾਂਦਾ ਆਪਾਂ ਮਥੂੜ ਇੱਧਰ ਇੱਥੇ ਘੜੇ ਤੋੜੇ ਪਾਣੀ ਪਾਵੇ ਥੋੜਾ ਇਹ ਕੀ ਲਈ ਫਿਰ ਗੋੜਨ ਲਈ ਫਿਰ ਪਾਣੀ ਇਹ ਪਾਣੀ ਬੜਾ ਇਤੋ ਕੇ ਗਲਾ ਹੈ ਕਿਵੇਂ ਕੀ ਕਿਆ ਹਾਲ ਹੈ? ਆ ਆ ਦੇਈਏ ਤੇ ਦੋ। ਕੋਈ ਨਹੀਂ ਆ ਰਹੇ ਨੇ। ਆਈ ਆਪਣੀ ਸਾਹਮਣੇ ਚੱਲ ਰਹੀ ਆ ਮਸ਼ੀਨਾਂ ਦਸ਼ਮੇਸ਼ ਤਾਂ ਪਾ ਗਾ। ਤੇ 4600 ਕੋਲ ਆਏ ਤੇ 4600 ਮਸ਼ੀਨ ਚੱਲ ਰਹੀ ਆ ਇੱਧਰ ਅੱਤ ਕੇ ਤਿੰਨ ਬਿਗਾ ਦਾ ਖੇਰਾ। ਕਿੱਧਰ ਜਾਣਾ ਜੇ ਹੁਣਾ? ਉਹ ਸ਼ਾਇਦ ਕਿੱਥੇ? ਉਹ ਆਂਬ ਕੋਲ ਜਾਓ, ਹਾਂਬ ਕੋਲ ਕੋਈ ਤੂੜ ਗਈ ਉਹ ਸਾਹਮਣੇ। ਉੱਥੇ ਚਲੇ ਜਾਓ। ਉੱਥੇ ਕੋਈ ਨਹੀਂ ਤੂੜ ਆ। ਇਧਰ ਜਾ ਉਹ ਇਧਰ ਪੁੱਠੇ ਪਾਸੇ ਜਾਂਦੇ ਜੇ ਓਏ ਉੱਥੇ ਕੋਈ ਨਹੀਂ ਤੂੜੀ ਗੇ ਅੰਬ ਥੱਲੇ ਓ ਉਥੇ ਓ ਨਹੀਂ ਜਾਂਦੀ ਇਧਰ ਆ ਮੈਂ ਦੱਸਣਾ ਇੱਥੇ ਰਹਿ ਲਦੇ ਕੀ ਆਂਦਾ ਇੱਥੇ ਪਿਆ ਹੋਊਗਾ ਕੋਈ ਨਾ ਕੋਈ ਓ ਮੇਰੇ ਕੋਲ ਉਹ ਕਿੱਡੀ ਉਹਦੇ ਛਾਓ ਅੰਬੜ ਥੱਲੇ ਐਡਾ ਬੜਾ ਅੰਬ ਤੇ ਕਿੰਨੇ ਵੇਕੇ ਦੱਸਦਾ ਕਿੰਨੇ ਵਿਗੇ ਇਹ ਹਟਾਉ ਲੈ ਗੇਰ ਕਿ ਹੋ ਗਿਆ ਸੀ ਪਿੰਨ ਮੇਰੇ ਵਿੱਚ ਪਿੰਨ ਤੈਨੂੰ ਕਿਵੇਂ ਪਤਾ ਲੱਗਾ ਪਿੰਨ ਨਿਕਲ ਗਈ ਹੈ ਪਤਾ ਕਿਵੇਂ ਲੱਗਾ ਖੋਲਾ ਹੈ ਖੋਲਾ ਤੇ ਗਿਆ ਪਤਾ ਕਿਵੇਂ ਲੱਗਾ ਤੂੰ ਦੱਸ ਤੂੰ ਦੱਸ ਇਹ ਉਹ ਲੰਮੇ ਪਿੰਨ ਪਾਈ ਫਿਰਦੀ ਗੇਰ ਦੀ ਗੇਰ ਦੀ ਠੀਕ ਹੈ ਫੋਰ ਮੈਨ ਫਿਰ ਪੰਮਾ ਪੰਮਾ ਫੋਰ ਮੈਨ ਫੋਰ ਮੈਨ ਕ ਫੁੱਲ ਮੈਨ ਫੁੱਲ ਮੈਨ ਤੇ ਆ ਜੀ ਸਾਹਮਣੇ ਦੇਖੋ ਜੀ ਧੁੱਪ ਵੀ ਪੂਰੀ ਜ਼ੋਰਦਸਤ ਵਾਲੀ ਐ ਤੇ ਟਰੈਕਟਰ ਵੀ ਦੋ ਆਏ ਖੜਿਆ ਵਾਹ ਖਰਾਬ ਹੋਇਆ ਕਿਵੇਂ ਦੋ ਉਹਦਾ ਟਰੈਕਟਰ ਖਰਾਬ ਹੋਇਆ ਰ ਹੈ ਬਾਈ ਕਿਵੇਂ ਗਰਮੀ ਨਾਲ ਬਚਤ ਹੋਈ ਰਿਹਾ ਗਰਮੀ ਨਾਲ ਹੋਈ ਰਹਾ ਉਹ ਮੈਂ ਆ ਤੇ ਰੋਟੀ ਲੈਂਦੀ ਆ ਆਪਾਂ ਦੁਪਹਿਰੇ ਕੀ ਕਰਾਂ ਬੰਦ ਤੂੰ ਖਾ ਆ ਆਲੂ ਜਿਵੇਂ ਖਾਂਦੇ ਆ ਗਰਮ ਹੋ ਜਣੀ ਛਾਹ ਵੀ ਰੱਖ ਲੈ ਤੁੱਪੇ ਕਰ ਲੈ ਸਾਨੂੰ ਤੁੱਪੇ ਦਾ ਬਈ ਜਲਦੀ ਖਾ ਮਿੰਟ ਮਾਰ ਇਨਾ ਟਾਈਮ ਨਾ ਲਾ ਆਨ ਖਾਂ। ਉਹਨਾਂ ਨੇ ਪੁੱਛ ਲਿਆ ਕੋਈ। ਹਾਂ ਆ। ਤੇ ਸਬਜੀ ਦੱਸ ਦੇ ਕਿਵੇਂ ਸਵਾਦ ਬਣਾਈ ਕਿਵੇਂ? ਹਾਂ ਜੀ। ਬਾਦ ਇਹ ਤੋਂ ਲੈ ਆਏ ਨੇ। ਕਿਵੇਂ ਬਣਾਈ ਸੀ? ਕੀ ਦੱਸੇੀ? ਉਹ ਬੰਗਰ ਆਤੀ ਪਾ ਦਾ ਉਹਨਾਂ ਤੋਂ ਕਰ ਉਹ ਹੋ ਜਾ। ਇੱਕ ਰੀ ਹੋਰ ਲੈ ਆਂਦੇ ਬਸ ਤੇਰਾ ਸੇ ਲੱਗ ਜਾਣਾ। ਛੋਲੇ ਲਿਆਂ ਆ ਗਏ ਉਹ ਮਾਰੇ ਨਹੀਂ ਜੰਮ। ਤੇ ਛੋਲੇ ਚੰਗੇ ਲੱਗੇ? ਛੋਲੇ ਚੰਗੇ। ਨਾ ਤੋੜ ਪਟਾ ਰੋਟੀ ਖਾਂਦਾ ਬੈ। ਰੋਟੀ ਖਾਂਦਾ। ਹੋਰ ਓ ਬੱਲੇ ਸਿੱਧੂ ਮੂਸੇ ਦਾ ਫੈਨ ਆ ਜੀ ਇਹ ਆਪਣਾ ਕੱਢ ਰਹੇ ਹੋ ਤੇ ਮਾਰੇ ਨੇ ਤੁਹਾਰਾ ਆ ਗਿਆ ਹੈ ਕਿੰਨਾ ਵਿਕਾਪ ਕਾ ਇੱਕ ਹੈ ਇਹ ਕਿੰਨਾਂ ਕਾ ਕੱਢ ਰਹੇ ਹੋ ਇਹ ਸੈਨ ਕਾ ਮਾਰੀ ਹੋ ਮਾਰੀ ਨੇ ਕੀ ਕੀਤਾ ਸੀ ਓਪੀ ਮਾਰ ਦੋ ਠੀਕ ਥਾਪੀ ਵੀ ਬਚਦੀ ਰਹੇ ਨੇ ਟੋਡੇ ਤਰ ਤਨੀ ਕਾ ਪਰ ਤੁਸੀਂ ਥਾਪੀ ਕਦੇ ਮਾਰੀ ਨਹੀਂ ਜਿੰਦਗੀ ਚ ਓਏ ਅਗਲੇ ਮਾਰ ਦੇ ਅਗਲਾ ਬੰਦੇ ਨੇ ਐਸ ਐਸ ਬੰਨਾ ਲਿਖਿਆ 49 ਨੰਬਰ ਹੈ ਖੇਡ ਖਿਡਾਰੀ ਕੋ ਲੱਗ ਰਹਾ ਮੇਜੋ ਯਾਰ ਯਾਰ ਕੋਪੀ ਦੇ ਕਿਵੇਂ ਕੋਪੀ ਦੇ ਮੈਂ ਇਹਨਾਂ ਦਾ ਕੋਪੀ ਮੈਂ ਘੰਟੇ ਵਿੱਚ ਤਾਂ ਇਹਨਾਂ ਕੰਦੇ ਵੀ ਪਾਟ ਲੈ ਹਰ ਆ ਸਸਿਆਕਾਲ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦਾ ਭਾਜੀ ਅੱਜ ਜਾ ਰਾਂ ਐਂਪੀਡੋਂ ਕੋਟਾ ਜਾ ਰਿਹਾ ਹੈ ਰਾਜਸਥਾਨ ਚ ਬੰਦੇ ਸਮਾਲ ਕਰ ਰਿਹਾ ਜੀ ਰੈਡੀ ਟਾਇਰਿਕ ਪਿਆ ਆਪਣਾ ਜਿਹੜਾ ਖਰਾਬ ਹੋਇਆ ਸੀ ਗੁੱਡਇਰ ਦਾ ਤੇ ਆ ਵੀ ਖਰਾਬ ਹੋ ਗਈ ਟਾਇਰ ਇਹ ਐਮਆਰਐਫ ਦਾ ਅਸੀਂ ਟਾਇਰ ਦੇਖ ਲੋ ਕਿੰਨੇ ਕਿੰਨਾ ਪਿਆ ਟਾਇਰ ਤਕਰੀਬਨ 40 ਪੈਸੇ ਟਾਇਰ ਹੋਏਗਾ ਇਹ ਵੀ ਇਹਨਾਂ ਨੇ ਬੰਦਿਆਂ ਨੇ ਥੋੜੀ ਜਿਹੀ ਹਵਾ ਜਾਲਾ ਭਰਾਈ ਇੱਥੋਂ ਇੱਥੋਂ ਦੇਖੋ ਇੱਥੋਂ ਨਿਕਲ ਕੇ ਬਾਹਰ ਤੇ ਬਾਕੀ ਜੀ ਚੀਂ ਰੈਡੀ ਹੋ ਗਈ ਸੁਧਰਾ ਰਹੇ ਨੇ ਅਗਲੀ ਕਿੜੇ ਉਤੇ ਪੈਸੇ ਲੈਣ ਗਿਆ ਉਹ ਮਹਾਰ ਦੇ ਕੋ ਪੰਜ ਹੱਥ ਹਰਦਾ ਤਾ ਪੰਮਿਆ ਇਹ ਦਰਾਗ ਮੜਾ ਦਸੀ ਮੜਾ ਥੱਲੇ ਕੋਈ ਆ ਜਾ ਉਰੇ ਆ ਗੱਲ ਤਾਂ ਸੁਣ ਲੈ ਕਿੜੀ ਉਹਦੇ ਚੜੀ ਕੋ ਨਹੀਂ ਬੀੜੋ ਕਾਟ ਮੇਰੀ ਗੱਲ ਸੁਣਾ ਇਧਰ ਆ ਕੰਦੇ ਛਿਲ ਦੇ ਦੇ ਕਾਹ ਲਾ ਨਾਟ ਮੁਟ ਜਾ ਉਤੋਂ ਆ ਪੰਮੇ ਨਾ ਖਾ ਨਰ ਕਾਹ ਲਈ ਇਹਨੇ ਪਿਆਰ ਪੁੱਤਰ ਨੱਟ ਪਾਏ ਕੋ ਨਹੀਂ ਇਹਨਾਂ ਨੇ ਹੁਣ ਕਹੋ ਨੱਟ ਜਾ ਜਹਾਰੀ ਖੜਕੜੀ ਸਰਦੀ ਹੈ ਮੇਰ ਘਟਾ ਤੇ ਰੱਖ ਰਿਹਾ ਕਪੜੇ ਕਹਿ ਰਿਹਾ ਹੈ ਪੰਮਾ ਛਿਲ ਛਿਲ ਸਾਰੇ ਨਾਟ ਕਾਸਦੇ ਕੋਣ ਕਸਦੇ ਪੱਜ ਕੇ ਜਾਂ ਤੁਰਨ ਦੀ ਕੋੜ ਹੈ ਕਿੱਧਰ ਜਾਣਾ ਹੈ ਆ ਆਪਣਾ ਜਗਾੜ ਹੀ ਜਿੱਥੇ ਰਹਦੇ ਸੀ ਇੱਥੇ ਇੱਥੇ ਆਪਣਾ ਟਿਕਾਣਾ ਹੈ ਜੀ ਆ ਪਿੰਡਾਂ ਸਾਹਮਣੇ ਤੇ ਬਾਕੀ ਆ ਰੋੜ ਆ ਰਿਹਾ ਇਧਰ ਨੂੰ ਪੰਮਾ ਬਾਈ ਪੂਰੇ ਖੁਸ਼ ਨੇ ਸੀਟ ਤੇ ਬੈਕ ਉੱਪਰ ਆਪਾਂ ਅੱਜ ਤੋਂ 12 13 12 13 ਦੇ ਨਾਲ ਨੂੰ ਹੈ ਤਾਂ ਮੈਂ 90 ਰੋਡ ਖੁੱਲ੍ਹਾ ਦੱਬੀ ਜਾਏ ਮੈਂ ਹੋ ਜਾਣਾ ਤਾਂ ਟੈਂਕੀ ਸਾਫ ਕਰਾਈ ਤੁਹਾਡੇ ਕੋਲ ਤੇਰੇ ਕੋਲ ਹਾ ਫੋਰ ਤਾਂ ਕਰਾਈ ਹੈ ਕਿ ਚਾਰ ਜਾਣਾ ਹੈ ਤਦੋਂ ਤਾਰ ਟੇਕੀ ਹਾਫ ਕਰਾਈ ਹੋਇਤ ਨਹੀਂ ਐਂ ਹਾਉ ਜਾਣਾ ਤੂੰ ਹਾਉ ਜਾਣਾ ਆਹਦੇ ਵਿੱਚ ਤੇਦਰ ਨਾ ਐ ਕੱਤ ਕੋਤ ਲਾਲ ਗੜਾ ਕੱਪੜਾ ਗੜਾ ਸਾਫ ਕਰਦਾ ਟੇਕੀ ਨਹੀਂ ਧੀਰੇ ਧੀਰੇ ਕਿੰਨੇ ਚਲਾ ਆਪਾਂ ਚਲਾਣੀ ਰਾਤ ਨੂੰ ਨਹੀਂ ਨਹੀਂ ਰਾਤ ਰਾਤ ਵੀ ਮੈਂ ਚਲਾਵਾਂ ਧੀਰੇ ਥੋੜੀ ਵਾਰ ਚਲਾ ਲਾਂ ਨਾ ਗਾਣੇ ਗੁਣੇ ਦੋ ਮੈਂ ਵੀ ਸੁਣ ਲਾਂ ਮੈਂ ਬੈਠੇ ਕੋਈ ਮਸ਼ੀਨ ਤੇ ਜੇਦੋਂ ਦੀ ਲੈਂਦੀ ਏ ਰੋੜਾ ਵੱਡਾ ਲਾਣਾ ਆਪੋ ਰੋੜੇ ਲਾਣਾ ਨਿਕਾ ਆ ਵੇਖੀ ਰੋੜ ਜੇ ਲਾਣਾ ਨਾ ਤੇ ਤੈਨੂੰ ਇਹ ਨਾ ਪਤਾ ਕਾਰ ਤੇ ਮੈਂ ਬੈਠਾ ਇਹਨਾਂ ਕਿ ਮਸ਼ੀਨ ਤੇ ਆ ਇਹ ਹੋਇਆ ਰੋੜ ਹੈਂ ਰੋਡ ਜਿੱਦ ਤੱਕ ਜਾਣਾ ਹੈ ਕੀ ਜਾਂਦਾ ਆਈ ਮੈਂ ਹੋਰ ਕਿਵੇਂ ਪੱਜਾਲ ਨੂੰ ਕੜੇ ਨਾ ਖਾਂਬ ਲਾ ਲੈਣੇ ਖਾਂਬ ਲਾ ਲੈਣੇ ਤੂੰ ਆਪੋ ਤੋਂ ਕੀ ਜਿਆਦਾ ਆਈ ਕਰੀਨ ਬੈਲਟ ਬਾਹਰ ਨਿਕਲ ਜਾਵੇ ਫਿਰ ਤੈਨੂੰ ਪਤਾ ਹੈ ਕਿ ਕਿਵੇਂ ਕੀਤਾ ਤੂੰ ਕਹਿ ਕੋਨੀ ਦੋ ਹਾਂ ਲੋ ਰਾਜਰ ਬੈਲਟ ਚੜ੍ਹ ਗਏ ਉੱਤੇ ਯਾਰ ਇਹ ਬਰਾਬਰ ਉਤਾਰ ਦੀ ਬੈਟ ਤੂੰ ਨਾ ਪਾ ਮਨਡ ਲੱਬ ਹਾਂ ਨਾਟ ਲੱਬ ਕਹਿਣਾ ਤੇ ਆ ਸ਼ਿਲਡਰ ਨਾਟ ਕੱਸ ਦੇ ਉਹ ਅਗਲੇ ਪਾਸੇ ਦਾ ਬੰਦਾ ਆਵੇ ਦਾ ਫੇਰੀ ਇਹ ਹੋਈ ਹੈ ਕੌਣ ਆਵੇ ਦਾ ਇਿੱਕੇ ਨਾਟ ਨਾਲ ਇੱਥੇ ਵੱਡੇ ਕੁਝ ਨਹੀਂ ਨੰਦ ਪਾ ਦੇ ਇੱਕ ਨੇ ਛੀਲੜ ਥੋੜਾ ਪਰੇ ਨੇ ਲੰਮੇ ਨੇ ਕੁਝ ਨਹੀਂ ਨੰਦ ਪਾ ਦੇ ਨਹੀਂ ਯਾਰ ਵਿੱਚ ਬੜੀ ਜਦੋਂ ਇੱਧਰ ਓਹੋ ਹੁਣ ਪਾਣੇ ਦੇ ਕਰੇ ਪੜ ਨਹੀਂਵੇਂ ਤਾਂ ਸਾਹ ਜੱਡ ਡੱਗ ਪਣ ਨੇ ਮੈਂ ਕਾਹਦੇ ਟਕੜੇ ਬਾਕੀ ਕੀ ਨੇ ਕਿੜੇ ਸਿੰਧੂ ਆ ਕਿੜੇ ਬਾਕੀ ਛੋਟੇ ਨਾੜ ਇੱਕ ਤੋਂ ਲੱਭ ਲਈ ਤਾਂ ਕਾਸਦੇ ਉਹ ਨਹੀਂ ਗਏ ਬਿੱਟੂ ਵੇਖੀ ਜਨਾ ਫਿਰ ਨਾ ਕਸੀ ਨਾ ਔਰ ਉਹ ਡੱਬਾ ਜਿਹੜਾ ਹਣਾ ਇੰਦੇ ਜੇ ਵੇਖਣੇ ਚੋਣਗੇ ਆਪਣਾ ਕੰਮ ਰੈਡੀ ਹੋ ਗਿਆ ਜੀ ਪੁਲੀ ਪਲੀ ਵਗੈਰਾ ਬਦਲਤੀ ਆ ਆਪਾਂ ਮਸ਼ੀਨ ਦੀ ਚੈੱਕ ਕਰੋ ਦੇਖੋ ਜੀ ਅਸੀਂ ਨਾ ਅੱਗੇ 벨ਟ ਸਾਡੇ ਕੋਲ ਨਹੀਂ ਇਹ ਘੱਟ ਹੈ ਨਾ ਅਸੀਂ ਪਿੰਡੋਂ ਇੱਕ ਇੱਕ ਸੈੱਟ ਲੈ ਕੇ ਆਉਂਦੇ ਸੀ ਚੱਲ ਇਹਨਾਂ ਨੂੰ ਕੀ ਹੁੰਦਾ ਤੇ ਸਾਡੇ 벨ਟ ਆ ਰਸਤੇ ਟੁੱਟਣ ਯਾਨੀ ਕਿ ਇੱਥੇ ਖਰਾਬ ਹੋ ਜਾਂਦੇ ਸੀ 벨ਟ ਸੀਜ਼ਨ ਚ ਤੇ ਸਾਨੂੰ ਇੱਥੇ ਦੋ ਤਿੰਨ ਲੈਣੇ ਪਏ ਐਦਕਿ ਅਸੀਂ ਗੁੱਸੇ ਨਾਲ ਲੈ ਕੇ ਆਏ ਤਿੰਨ ਤਿੰਨ ਸੈੱਟ ਲੈ ਕੇ ਆਏ ਯਾਨੀ ਕਿ 6 벨ਟਾ ਲੈ ਕੇ ਆਇਆ ਮੈਂ ਪਿੰਡੋਂ ਐਕੀ ਕਰਮਲ ਬੜ ਇੱਕ ਵੀ ਨਹੀਂ ਟੁੱਟੀ ਕਿੱਤੀ ਬਿਹਤਰ ਨਾ ਤਿੰਨ ਹੀ ਟੁੱਟੀ ਆ ਰਹੀ ਤਾਂ ਸਾਨੂੰ ਇਹਨਾਂ ਉਹ ਖਾਣਾ ਪੈਂਦਾ ਕਿਹੜੀ ਹਾਂ ਇਥੇ ਰੱਖ ਲਈ ਆਪਾਂ ਹੋਰ ਉਹਨਾਂ ਦੇ ਕੀ ਹੈ ਇੱਕ ਗੁੱਲੇ ਨੂੰ ਗਰੀਹ ਲਾਵੀਂ ਚੰਗਾ ਚੰਗਾ ਠੀਕ ਨਾਲ ਲਾ ਦੇ ਮੜਾ ਹਲਾ ਦੀ ਗਰੀਹ ਸੜਲੇ ਪਾਸੇ ਇਹ ਬੜਾ ਭਰਿਆ ਹੈ ਰਵਡੰਗਾਂ ਲਾ ਭਰਿਆ ਹੈ ਨਾ ਕੋਈ ਛੱਡਾਂ ਨੇ ਵਿੱਚ ਅੱਧੇ ਪਾੜੇ ਹੱਦੇ ਵਿੱਚ ਰਹਿ ਜਾਂਦੇ ਇਹਵੇਂ ਗੱਲਾਂ ਨਾ ਪੰਮਿਆ ਇਹਤੂ ਵਾਵਾ ਇਹਦੇ ਵਾਵਾ ਹੈ ਹਾਂ ਇਹਨਾਂ ਪ੍ਰਾਪਤ ਨੇ ਤੇ ਬਾਕੀ ਜੀ ਗੱਲ ਇਹ ਮਸ਼ੀਨ ਦਾ ਆਪਾਂ ਤੁਹਾਨੂੰ ਏਰੀਆ ਦੱਸਦੇ ਇੱਥੇ ਇਹ ਏਰੀਆ ਕਿੰਨਾ ਵੱਡਾ ਹੈ ਤੇ ਕਿਉਂਕਿ ਅੱਜ ਆਪਾਂ ਅੱਜ ਤੱਕ ਖੜੀ ਰਹੀਏ ਕੱਲ ਤੁਹਾਨੂੰ ਪਤਾ ਗੀਰ ਦਾ ਕੰਮ ਕੀਤਾ ਫਿਰ ਵੀ 2 ਘੰਟੇ ਬਾਅਦ 11 ਵਜੇ ਮਸ਼ੀਨ ਸਟਾਰਟ ਘਾਤੀ ਸੀ ਤੇ ਇਹਨੇ ਜੀ ਇੱਥੇ ਕੰਮ ਕੀਤਾ ਮਸ਼ੀਨ ਨੇ ਤਕਰੀਬਨ 346 ਵਿੱਗੇ ਵੱਢਿਆ ਕਿਉਂਕਿ ਅਸੀਂ ਫਿਰ ਵੀ ਖੜ ਖੁੜ ਕੇ ਤੇ ਕੰਮ ਬਹੁਤ ਖਿੱਚ ਗਿਆ ਨੇ ਤੁਹਾਨੂੰ ਇਹ ਖਰਚਾ ਪਾ ਦੱਸਦੇ 346 ਵਿੱਗੇ ਵੱਢਿਆ ਇਹਦੇ ਨਾਲ ਤੇ ਜਿਹੜੀ ਆਪਣੀ ਦਸ਼ਮੇਸ਼ ਆ ਉਹ 400 ਤੋਂ ਉੱਤੇ ਚੱਲ ਰਹੀ ਆ ਜੀ 450 ਦੇ ਹੋਵੇ ਚਾਹੇ ਹੋਵੇ 500 ਜੇ ਇਨੀ ਰੇਂਜ ਚ ਚੱਲ ਰਹੀ ਆ ਉਹ ਜਗੇਉਣ ਦੇ ਕੋ ਜੰਡ ਤਗੜਾ ਥੋੜਾ ਕੰਮ ਜ਼ਿਆਦਾ ਉਹਦੇ ਕੋਲੇ ਉਹ 30 40 ਵਿੱਗੇ ਵੱਡੀ ਜਾ ਰਹੀ ਤੇ ਅਸੀਂ ਤਾਂ ਇੱਕ ਦਿਨ ਹੀ ਵੱਢਿਆ 40 ਤੇ 40 ਤੇ 35 ਕਿ ਲੋਰ ਨੇ ਵੱਡੇ ਜਾਨੀ ਕਿ ਵਿੱਚੋਂ ਇੱਕ ਦਿਨ ਦੋ ਤਿੰਨ ਦਿਨ ਪਹਿਲੇ ਵੱਡੇ ਉਸ ਤੋਂ ਪਹਿਲਾਂ ਪੰਜ ਦਿਨ ਵੱਡੇ ਸੀ ਨਹੀਂ ਤਾਂ ਆਪਣੇ ਵੀ ਜਾਂ ਬਾਂਜਾਂ ਦੇ ਐਵਰੇਜ ਆਈਗਾ ਤੇ ਤੁਹਾਨੂੰ ਦੱਸਦੇ ਆਂ ਵੀ ਆਪਣਾ ਕੰਮ ਹੋਇਆ ਜੀ ਇੱਥੇ 2 ਲੱਖ ਤੇ 35000 ਦਾ ਉਹਦੇ ਵਿੱਚੋਂ 80000 ਤੇਲ ਪੀ ਗਈ ਆ ਜਾਨੀ ਕਿ 1.5 ਲੱਖ ਰੁਪਇਆ ਮਸ਼ੀਨ ਆਪਣੀ ਇੱਥੋਂ ਕਮਾਈ ਕਰ ਗਈ ਐਮਪੀ ਦੇ ਵਿੱਚੋਂ 1.5 ਲੱਖ ਉਹ ਜਿਹੜਾ ਆਣ ਜਾਣ ਦਾ ਪਾ ਕੇ ਲੱਖ ਰੁਪਇਆ 1 ਲੱਖ 10000 ਰੁਪਇਆ ਤੁਸੀਂ ਮੰਨ ਕੇ ਚੱਲੋ 1 ਲੱਖ 10000 100 ਰੁਪਏ ਇੰਨੇ ਬਚਾਇਆ ਇਥੋਂ ਐਮਪੀ ਤੋਂ ਅੱਗੇ ਕੋਟੇ ਦਾ ਸੇਨ ਹੈਗਾ ਉੱਥੇ ਪਾ ਚੱਲੂਗਾ ਕੀ ਉੱਥੇ ਵੀ ਇਹੀ ਕੁਸ਼ੀ ਹੈ ਕਿ ਅ ਉੱਥੇ ਇੰਨੇ ਕੁ ਦੀ ਗੇਮ ਹੁੰਦੀ ਆ ਲੱਖ ਤੋਂ ਥੱਲੇ ਤੇ 70 ਤੋਂ ਉੱਤੇ ਇੰਨੇ ਜਾਨੀ ਗੱਸੀ ਹੋ ਜਾ 90 ਹਜ਼ਾਰ ਹੋ ਜਾ 70 ਹੋ ਜਾ ਲੱਖ ਵੀ ਹੋ ਸਕਦਾ ਇਹ ਤਾਂ ਬਾਕੀ ਉੱਥੇ ਜਾਂ ਪਹਲਾ ਲੱਗੂਗਾ ਬਾਕੀ ਉੱਪਰ ਵਾਲ ਦੇ ਹੱਥੋਂ ਨੇ ਕੀ ਕਰਨਾ ਹੈ ਕਿੱਥੇ ਬਚਾਉਣਾ ਕੀ ਕਰਨਾ ਕੀ ਨਹੀਂ ਕਰਨਾ ਆਪਣਾ ਕੁਝ ਵੀ ਨਿਕਾਲ ਸਕਦੇ ਆਪਾਂ ਮੜਾ ਜਾਂ ਹਿੰਮਤ ਬਾੜਦਾ ਉਹਦਾ ਚੱਲੀਏ ਫਿਰ ਮੇਰੇ ਵੀ ਆਪਣੇ ਬਹੁਤ ਫੋਨ ਸਾਡੇ ਵੀਰ ਕਰਦੇ ਆ ਕੋਈ ਕਿੱਥੋਂ ਕਹਦਾ ਕੋਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੀ ਵੀਡੀਓ ਵੇਖਣ ਵਾਸਤੇ ਤੇ ਬਹੁਤ ਬੰਦੇ ਵੀ ਬਹੁਤ ਵਧੀਆ ਪਿਆਰ ਦਿੰਦੇ ਆਪਾਂ ਨੂੰ ਪੂਰਾ ਆਪਣਾ ਕਰਦੇ ਆ ਜੀ ਕਿ ਬਾਕੀ ਗੱਲ ਇਹ ਕਿ ਕਈ ਵੀ ਮੇਰੇ ਵੀਰ ਕਹਿੰਦੇ ਸੀ ਅੱਜ ਤੋਂ ਪਹਿਲਾਂ ਆਉਂਦੇ ਰਹਿ 8-10 ਸਾਲ 15 ਸਾਲ ਪਹਿਲੇ ਅਸੀਂ ਉਦੋਂ ਕਮਾਈ ਕਰਦੇ ਹਾਂ तकरीबन 10-10 ਲੱਖ ਰੁਪਇਆ ਕਮਾਈ ਹੁੰਦੀ ਸੀ 10-11 ਲੱਖ ਹੁਣ ਇਕੱਲਾ ਹੀ ਲੱਖ ਰਹਿ ਗਿਆ ਬਾਕੀ 10 ਤੋਂ ਉੱਡ ਗਿਆ ਆਪਣੀ ਕਿੱਦਾਂ ਚੱਲੇਗਾ ਹੁਣ ਕਹਿੰਗੇ ਟਾਈਮ ਦੇ ਹਿਸਾਬ ਨਾਲ ਦੋ ਆਪਾਂ ਮਸ਼ੀਨ ਦਸ਼ਮੀਸ਼ ਇੱਥੇ ਛੱਡ ਚੱਲੇ ਇੱਕ ਇੱਥੇ ਹੋ ਰਹੀ ਆ ਬਤਿੰਨ ਦੋ ਮਸ਼ੀਨਾਂ ਰਹਿ ਗਈਆਂ ਇੱਕ ਇਸ ਪਿੰਡ ਚ ਜਿਹੜੀ ਦਸ਼ਮੀਸ਼ ਆ ਉਹ ਇਦੋਂ ਅੱਗੇ ਪਿੰਡ ਹੈਗਾ ਉੱਥੇ ਆਪਾਂ ਖੜਾ ਕੇ ਉੱਥੇ ਚਲਦੀ ਆ ਦੋ ਲੰਗ ਜਿਹੜੇ ਮਸ਼ੀਨਾਂ ਬਹੁਤ ਜ਼ਿਆੜੀਆਂ ਐ ਇਸ ਵਾਲਾ ਕੋਟੇ ਨੂੰ ਜਾ ਰਿਹਾ ਬਹੁਤ ਜ਼ਿਆਦਾ ਮਸ਼ੀਨ 10 ਰਾਤ ਨਿਕਲੀਆਂ ਆਪਾਂ ਵੀ ਅੱਜ ਲੋਡ ਕਰਦੇ ਹਿੱਕ ਆਪਣੀ ਇੱਥੇ ਦਸ਼ਮੇਸ਼ ਆ ਤੇ ਆ ਜਾ